ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਗੁਜਰਾਤ ਤੋਂ ਲੈ ਕੇ ਆਏ ਹਾਂ ਆਪਾਂ। ਗੁਜਰਾਤ ਦੀ ਇਹ ਵੀਡੀਓ ਹੈ, ਇਹ ਕਹਾਣੀ ਹੈ। ਗੁਜਰਾਤ ਦੇ ਵਿੱਚ ਇੱਕ ਜਗ੍ਹਾ ਬਲਸਾੜ, ਉੱਥੋਂ ਦੀ ਕਹਾਣੀ ਹੈ। ਇਸ ਕਹਾਣੀ ਦੇ ਵਿੱਚ ਇੱਕ ਜੌਲੀ ਕੁਮਾਰ ਨਾਮ ਦਾ ਲੜਕਾ ਜਿਸ ਦੀ ਉਮਰ 32 ਸਾਲ ਤੇ ਇੱਕ ਰੁਚਿਕਾ ਨਾਮ ਦੀ ਲੜਕੀ ਹੈ ਜਿਸ ਦੀ ਉਮਰ 28 ਸਾਲ ਹੈ। ਇਹਨੇ ਦੋਨੋਂ ਜਾਣੇ ਇਹ ਜਵਾਨ ਹੋ ਜਾਂਦੇ ਆ ਤੇ ਇਹਨਾਂ ਦੇ ਜਿਹੜੇ ਘਰ ਦੇ ਆ ਉਹ ਇਕੱਠੇ ਹੋ ਕੇ ਇਹਨਾਂ ਦਾ ਵਿਆਹ ਤੈਅ ਕਰ ਦਿੰਦੇ ਆ ਕਿ ਇਹਨਾਂ ਦੋਨਾਂ ਦਾ ਵਿਆਹ ਇੱਕ ਦੂਜੇ ਨਾਲ ਕਰਾਈਏ। ਤਾਂ ਉਸ ਤੋਂ ਬਾਅਦ ਫਿਰ ਇਹ ਇੱਕ ਦੂਜੇ ਨੂੰ ਮਿਲਦੇ ਆ ਤੇ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਇਹਨਾਂ ਦਾ ਵਿਆਹ ਆ ਜਿਹੜਾ ਉਸ ਦੀ ਤਰੀਕ 13 ਦਸੰਬਰ ਦੀ ਤੈਅ ਹੋ ਜਾਂਦੀ ਆ। 13 ਦਸੰਬਰ 2021 ਨੂੰ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਵਿਆਹ ਹੁੰਦਾ। ਵਿਆਹ ਬਹੁਤ ਵਧੀਆ, ਬਹੁਤ ਧੂਮਧਾਮ ਨਾਲ ਹੁੰਦਾ ਤੇ ਦੋਨੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਵਿਆਹ ਤੋਂ। ਵਿਆਹ ਤੋਂ ਬਾਅਦ ਵਧੀਆ ਜ਼ਿੰਦਗੀ ਕੱਟ ਰਹੇ ਹੁੰਦੇ ਆ। ਜਿਹੜਾ ਜੌਲੀ ਕੁਮਾਰ ਹੈ ਉਹ CCTV installation ਦਾ ਬਿਜ਼ਨਸ ਕਰਦਾ ਹੁੰਦਾ, ਉਹਦਾ ਵਧੀਆ ਬਿਜ਼ਨਸ ਚੱਲਦਾ। ਤੇ ਵਿਆਹ ਨੂੰ ਤਕਰੀਬਨ 25-26 ਦਿਨ ਲੰਘ ਜਾਂਦੇ ਆ ਤੇ ਇਹ ਸੋਚਦੇ ਆ ਕਿ ਆਪਾਂ ਹਨੀਮੂਨ ਤੇ ਚੱਲੀਏ। ਇਹਨਾਂ ਦਾ ਵਿਆਹ 13 ਦਸੰਬਰ 2021 ਨੂੰ ਹੁੰਦਾ ਤੇ 7 ਜਨਵਰੀ 2022 ਨੂੰ ਆਪਣੇ ਹਨੀਮੂਨ ਤੇ ਜਾਣ ਦਾ ਤੈਅ ਕਰਦੇ ਆ। ਇਹ ਫਿਰ ਆਪਣੇ ਹਨੀਮੂਨ ਲਈ ਡੈਸਟੀਨੇਸ਼ਨ ਹੈ ਜਿਹੜੀ ਉਹ ਮਾਊਂਟ ਆਬੂ ਨੂੰ ਚੁਣਦੇ ਆ। ਮਾਊਂਟ ਆਬੂ ਇੱਕ ਰਾਜਸਥਾਨ ਦਾ ਹਿੱਲ ਸਟੇਸ਼ਨ ਹੈ ਜਿਹੜਾ ਕਿ ਗੁਜਰਾਤ ਦੇ ਨਾਲ ਲੱਗਦਾ, ਤਾਂ ਕਰਕੇ ਬਹੁਤ ਸਾਰੇ ਗੁਜਰਾਤੀ ਨੇ ਜਿਹੜੇ ਉਹ ਮਾਊਂਟ ਆਬੂ ਘੁੰਮਣ ਲਈ ਜਾਂਦੇ ਆ ਤੇ ਇਹ ਵੀ ਮਾਊਂਟ ਆਬੂ ਨੂੰ ਆਪਣਾ ਜਿਹੜਾ ਡੈਸਟੀਨੇਸ਼ਨ ਚੁਣਦੇ ਆ ਹਨੀਮੂਨ ਦੇ ਲਈ। ਤੇ 7 ਜਨਵਰੀ 2022 ਨੂੰ ਆਪਣੇ ਘਰੋਂ ਨਿਕਲਦੇ ਆ ਤੇ ਮਾਊਂਟ ਆਬੂ ਜਾ ਕੇ ਗੁਜਰਾਤ ਭਵਨ ਦੇ ਵਿੱਚ ਰਹਿੰਦੇ ਆ। ਦੋਨੋਂ ਗੁਜਰਾਤੀ ਹੁੰਦੇ ਆ, ਤਾਂ ਕਰਕੇ ਗੁਜਰਾਤ ਭਵਨ ਜਾ ਕੇ ਰਹਿੰਦੇ ਆ ਤੇ ਵਧੀਆ ਉੱਥੇ ਇੰਜੋਏ ਕਰਦੇ ਆ, ਘੁੰਮਦੇ ਫਿਰਦੇ ਆ, ਖਾਂਦੇ ਪੀਂਦੇ ਆ, ਵਧੀਆ ਆਪਣੇ ਹਨੀਮੂਨ ਨੂੰ ਇੰਜੋਏ ਕਰ ਰਹੇ ਹੁੰਦੇ ਆ ਕਿ ਅਚਾਨਕ ਇਹਨਾਂ ਦੀ ਖੁਸ਼ੀਆਂ ਨੂੰ ਜਿਹੜੀ ਨਜ਼ਰ ਲੱਗਦੀ ਹੈ। 9 ਜਨਵਰੀ 2022 ਨੂੰ ਜਿਹੜੀ ਰੁਚਿਕਾ ਹੁੰਦੀ ਹੈ ਜੌਲੀ ਦੀ ਘਰ ਵਾਲੀ, ਉਸਦੇ ਅਚਾਨਕ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੁੰਦਾ। ਪੇਟ ਦੇ ਵਿੱਚ ਦਰਦ ਤੋਂ ਬਾਅਦ ਉਹਨੂੰ ਉਲਟੀ ਆਉਂਦੀ ਹੈ। ਉਲਟੀ ਤੋਂ ਬਾਅਦ ਉਹ ਇੱਕਦਮ ਬੇਹੋਸ਼ ਹੋ ਜਾਂਦੀ ਹੈ। ਇਹ ਦੇਖ ਕੇ ਜਿਹੜਾ ਜੌਲੀ ਹੁੰਦਾ ਉਹ ਬਿਲਕੁਲ ਡਰ ਜਾਂਦਾ। ਉਹ ਡਰ ਕੇ ਉਹਦੀ ਪਤਨੀ ਨੂੰ ਫਟਾਫਟ ਚੱਕਦਾ ਤੇ ਸਰਕਾਰੀ ਹਸਪੀਟਲ ਦੇ ਵਿੱਚ ਲੈ ਜਾਂਦਾ। ਉੱਥੇ ਇੱਕ ਦੋ ਬੰਦਿਆਂ ਦੀ ਮਦਦ ਲੈਂਦਾ ਉਹ ਤੇ ਉਹਨੂੰ ਸਰਕਾਰੀ ਹਸਪੀਟਲ ਦੇ ਵਿੱਚ ਲੈ ਜਾਂਦਾ। ਜਦੋਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ, ਡਾਕਟਰ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਆ, ਪਰ ਉਹ ਸਫਲ ਨਹੀਂ ਹੁੰਦੇ। ਜਿਹੜੀ ਰੁਚਿਕਾ ਉਹਦੀ ਅਚਾਨਕ ਮੌਤ ਹੋ ਜਾਂਦੀ ਹੈ। ਜਦੋਂ ਉਹ ਪਹੁੰਚੀ ਸੀ ਉਦੋਂ ਵੀ ਉਹਦੇ ਥੋੜ੍ਹੇ ਬਹੁਤੇ ਸਾਹ ਬਾਕੀ ਸਨ ਤੇ ਉਹ ਅਚਾਨਕ ਹੀ ਉਹਦੀ ਮੌਤ ਹੋ ਜਾਂਦੀ ਹੈ। ਇੱਕਦਮ 7 ਜਨਵਰੀ ਨੂੰ ਉਹ ਆਉਂਦੇ ਆ। ਪਹਿਲਾਂ 13 ਦਸੰਬਰ ਨੂੰ ਉਹਨਾਂ ਦਾ ਵਿਆਹ ਹੋਇਆ, 7 ਜਨਵਰੀ ਨੂੰ ਉਹ ਹਨੀਮੂਨ ਤੇ ਆਉਂਦੇ ਨੇ ਤੇ 9 ਜਨਵਰੀ ਨੂੰ ਉਹਦੇ ਨਾਲ ਇਹ ਘਟਨਾ ਵਾਪਰ ਜਾਂਦੀ ਹੈ, ਉਹ ਮਰ ਜਾਂਦੀ ਹੈ। ਹਾਲੇ ਵਿਆਹ ਨੂੰ ਉਹਨਾਂ ਦੇ 27 ਦਿਨ ਹੋਏ ਹੁੰਦੇ ਆ ਕਿ ਅਚਾਨਕ ਹੀ ਉਹਦੀ ਡੈਥ ਹੋ ਜਾਂਦੀ ਹੈ। ਉਹਨੂੰ ਕੁਛ ਨਹੀਂ ਸੁੱਝਦਾ। ਜਿਹੜਾ ਜੌਲੀ ਆ ਉਹ ਹੈਰਾਨ ਰਹਿ ਜਾਂਦਾ ਕਿਉਂਕਿ ਉਹਦੀ ਜ਼ਿੰਦਗੀ ਇੱਕਦਮ ਪਲਟਾ ਵੱਜ ਗਿਆ।
ਤੇ ਉਹ ਫਿਰ ਜਦੀ ਆਪਣੇ ਘਰ ਫੋਨ ਕਰਦਾ, ਘਰ ਫੋਨ ਕਰਕੇ ਉਹ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਜਿਹੜੀ ਰੁਚਿਕਾ ਉਹ ਬਿਮਾਰ ਹੋਈ ਸੀ, ਬਿਮਾਰ ਹੋਣ ਤੋਂ ਬਾਅਦ ਮੈਂ ਉਹਨੂੰ ਹਸਪੀਟਲ ਲੈ ਕੇ ਆਇਆ ਤੇ ਇੱਥੇ ਆ ਕੇ ਉਹਦੀ ਡੈਥ ਹੋ ਗਈ। ਤਾਂ ਜਿਹੜੇ ਰੁਚਿਕਾ ਦੇ ਘਰ ਦੇ ਆ ਤੇ ਜਿਹੜੇ ਜੌਲੀ ਦੇ ਘਰ ਦੇ ਆ, ਉਹ ਦੋਨੋਂ ਇਕੱਠੇ ਹੋ ਕੇ ਫਟਾਫਟ ਜਿਹੜੇ ਮਾਊਂਟ ਆਬੂ ਪਹੁੰਚਦੇ ਆ। ਮਾਊਂਟ ਆਬੂ ਆ ਕੇ ਦੇਖਦੇ ਆ ਉਹਨਾਂ ਦੀ ਜਿਹੜੀ ਬੇਟੀ ਹੁੰਦੀ ਆ ਉਹ ਮਰ ਚੁੱਕੀ ਹੁੰਦੀ ਆ। ਤਾਂ ਫਿਰ ਉਹ ਉਹਦੀ ਲਾਸ਼ ਨੂੰ ਲੈ ਕੇ ਜਾਂਦੇ ਆ, ਵਾਪਸ ਲੈ ਕੇ ਆਉਂਦੇ ਆ ਉੱਥੋਂ ਮਾਊਂਟ ਆਬੂ ਤੋਂ। ਉਹ ਵਾਪਸ ਬਲਸਾੜ ਨੂੰ ਆਉਂਦੇ ਆ, ਬਲਸਾੜ ਲਿਆ ਕੇ ਉਹਦਾ ਸੰਸਕਾਰ ਕਰਦੇ ਆ। ਸੱਜਣ ਮਿੱਤਰ ਰਿਸ਼ਤੇਦਾਰ ਆਉਂਦੇ ਆ, ਆ ਕੇ ਦਿਲਾਸਾ ਦਿੰਦੇ ਆ। ਸਾਰੇ ਉਹਦੀ ਹਾਲਤ ਦੇਖ ਕੇ ਬਹੁਤ ਜ਼ਿਆਦਾ ਦੁਖੀ ਹੁੰਦੇ ਆ। ਜਿਹੜਾ ਜੌਲੀ ਆ ਉਹਦੀ ਹਾਲਤ ਦੇਖੀ ਨਹੀਂ ਜਾਂਦੀ, ਕਿਉਂਕਿ ਉਹਦੇ ਹਾਲੇ ਥੋੜ੍ਹੇ ਦਿਨ ਹੀ ਵਿਆਹ ਹੋਏ ਨੂੰ ਹੋਏ ਹੁੰਦੇ ਆ, ਇੱਕਦਮ ਹੀ ਉਹਦੀ ਘਰ ਵਾਲੀ ਦੀ ਮੌਤ ਹੋ ਜਾਂਦੀ ਆ। ਤਾਂ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਹੁੰਦਾ। ਹਾਲੇ ਮਤਲਬ ਕਿ ਉਹ ਸਦਮੇ ਦੇ ਵਿੱਚੋਂ ਬਾਹਰ ਵੀ ਨਹੀਂ ਆਏ ਹੁੰਦੇ ਕਿ 1 ਮਹੀਨਾ 3 ਦਿਨ ਬੀਤੇ ਹੁੰਦੇ ਆ ਹਾਲੇ ਉਹਦੀ ਮੌਤ ਨੂੰ, ਤੇ ਇੱਕ ਅਜਿਹੀ ਖਬਰ ਆਉਂਦੀ ਆ ਜਿਹੜੀ ਸਾਰੀ ਸਟੋਰੀ ਜਿਹੜੀ ਜਾਂ ਜਿੰਨੀ ਵੀ ਕਹਾਣੀ ਆ ਇਹਨੂੰ ਉਲਟ ਫੁਲਟ ਕਰਕੇ ਰੱਖ ਦਿੰਦੀ ਆ, ਸਾਰਾ ਕੁਝ ਹਿਲਾ ਦਿੰਦੀ ਆ ਉਹਨਾਂ ਦੇ ਘਰ ਦਾ, ਸਾਰੇ ਲੋਕ ਹੈਰਾਨ ਹੋ ਜਾਂਦੇ ਆ। ਅਜਿਹੀ ਕੀ ਘਟਨਾ ਹੁੰਦੀ ਆ? ਜਿਹੜਾ ਰੁਚਿਕਾ ਜਦੋਂ ਬਿਮਾਰ ਹੁੰਦੀ ਹੈ, ਬਿਮਾਰ ਹੋਣ ਤੋਂ ਬਾਅਦ ਰੁਚਿਕਾ ਨੂੰ ਜਦੋਂ ਹਸਪੀਟਲ ਦੇ ਵਿੱਚ ਮਾਊਂਟ ਆਬੂ ਲੈ ਕੇ ਜਾਇਆ ਜਾਂਦਾ, ਉੱਥੇ ਉਹਦੀ ਡੈਥ ਹੋਣ ਤੋਂ ਬਾਅਦ ਉਹਦਾ ਪੋਸਟਮਾਰਟਮ ਕੀਤਾ ਜਾਂਦਾ। ਉਸਦੀ ਪੋਸਟਮਾਰਟਮ ਦੀ ਰਿਪੋਰਟ 1 ਮਹੀਨਾ 3 ਦਿਨ ਬਾਅਦ ਆਉਂਦੀ ਹੈ। ਜਦੋਂ ਡਾਕਟਰਾਂ ਦੇ ਹੱਥ ਉਹ ਰਿਪੋਰਟ ਲੱਗਦੀ ਹੈ ਤਾਂ ਡਾਕਟਰ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਉਹਨਾਂ ਨੇ ਆਪਣੀ ਮੈਡੀਕਲ ਹਿਸਟਰੀ ਦੇ ਵਿੱਚ ਅਜਿਹੀ ਡੈਥ ਕਿਸੇ ਦੀ ਨਹੀਂ ਦੇਖੀ ਹੁੰਦੀ, ਅਜਿਹੀ ਡੈਥ ਦਾ ਕਾਰਨ ਨਹੀਂ ਕਿਸੇ ਦਾ ਦੇਖਿਆ ਹੁੰਦਾ। ਕਿਉਂਕਿ ਉਹ ਦੇਖਦੇ ਆ ਕਿ ਜਿਹੜਾ ਇਹਦੇ ਰੁਚਿਕਾ ਦੀ ਮੌਤ ਦਾ ਕਾਰਨ ਸੀ ਉਹ ਕੋਈ ਮੈਡੀਕਲ ਕਾਰਨ ਨਹੀਂ, ਬਲਕਿ ਉਹਦਾ ਕਤਲ ਕੀਤਾ ਗਿਆ ਹੁੰਦਾ। ਹੁਣ ਡਾਕਟਰ ਨੇ ਜਿਹੜੇ ਉਹਨਾਂ ਕੋਲ ਜਦੋਂ ਰਿਪੋਰਟ ਆਉਂਦੀ ਆ, ਉਹ ਦੇਖਦੇ ਆ ਤਾਂ ਰੁਚਿਕਾ ਦੇ ਗਲ ਦੇ ਵਿੱਚ ਪੱਤੇ ਭਰੇ ਹੋਏ ਹੁੰਦੇ ਆ ਤੇ ਉਹਦੇ ਪੇਟ ਦੇ ਵਿੱਚ ਪੱਤੇ ਭਰੇ ਪਏ ਹੁੰਦੇ ਆ, ਪੱਤੇ ਜਿਹੜੇ ਆਪਣੇ ਦਰਖਤਾਂ ਦੇ ਪੱਤੇ ਹੁੰਦੇ ਨੇ ਉਹ। ਡਾਕਟਰ ਦੇਖ ਕੇ ਹੈਰਾਨ ਰਹਿ ਜਾਂਦੇ ਆ ਕਿ ਅਜਿਹੀ ਮੌਤ ਅਸੀਂ ਕਿਸੇ ਦੀ ਨਹੀਂ ਦੇਖੀ ਅਜੇ ਤੱਕ, ਕਦੇ ਵੀ ਅਸੀਂ ਸੁਣਿਆ ਵੀ ਨਹੀਂ ਕਿਸੇ ਨੇ ਇੱਦਾਂ ਕਤਲ ਕੀਤਾ ਹੋਵੇ। ਤਾਂ ਡਾਕਟਰ ਹੈਰਾਨ, ਡਾਕਟਰ ਫਟਾਫਟ ਉਹਨਾਂ ਦੇ ਘਰਦਿਆਂ ਨਾਲ ਕੰਟੈਕਟ ਕਰਦੇ ਆ ਰੁਚਿਕਾ ਦੇ ਤੇ ਉਹਨਾਂ ਨੂੰ ਉਹ ਜਿਹੜੀ ਰਿਪੋਰਟ ਆ ਉਹ ਸੈਂਡ ਕਰਦੇ ਆ। ਉਸ ਤੋਂ ਬਾਅਦ ਉਹ ਰਿਪੋਰਟ ਮਿਲਣ ਤੋਂ ਬਾਅਦ ਜਿਹੜੇ ਰੁਚਿਕਾ ਦੇ ਘਰ ਦੇ ਨੇ ਉਹ ਮਾਊਂਟ ਆਬੂ ਪੁਲਿਸ ਕੋਲੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਉਂਦੇ ਆ, ਕਿਉਂਕਿ ਉਹਦੀ ਡੈਥ ਉੱਥੇ ਹੋਈ ਹੁੰਦੀ ਆ। ਮਾਊਂਟ ਆਬੂ ਪੁਲਿਸ ਦੇਖ ਕੇ ਵੀ ਹੈਰਾਨ ਹੁੰਦੀ ਆ ਤੇ ਉਹਨਾਂ ਨੂੰ ਸਾਰੀ ਸਟੋਰੀ ਦੱਸੀ ਜਾਂਦੀ ਆ। ਜਿਹੜੇ ਡਾਕਟਰ ਨੇ ਉਹਨਾਂ ਤੋਂ ਬਿਆਨ ਲਏ ਜਾਂਦੇ ਆ। ਘਰ ਦੇ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਸਾਡੇ ਜਿਹੜੇ ਬੱਚੇ ਸੀਗੇ ਉਹ ਇੱਥੇ ਹਨੀਮੂਨ ਮਨਾਉਣ ਦੇ ਲਈ ਆਏ ਸੀ ਤੇ ਅਚਾਨਕ ਉਸਦੇ ਹਸਬੈਂਡ ਨੇ ਦੱਸਿਆ ਸਾਡੀ ਬੇਟੀ ਦੇ ਨੇ ਕਿ ਅਚਾਨਕ ਇਹਦੇ ਪੇਟ 'ਚ ਦਰਦ ਹੋਣ ਲੱਗਿਆ, ਪੇਟ 'ਚ ਦਰਦ ਤੋਂ ਬਾਅਦ ਇਹਨੂੰ ਵੋਮਿਟ ਆਈ, ਉਸ ਤੋਂ ਬਾਅਦ ਇਹ ਬੇਹੋਸ਼ ਹੋ ਗਈ ਤੇ ਫਿਰ ਮੈਂ ਇਹਨੂੰ ਹਸਪੀਟਲ ਲੈ ਗਿਆ, ਉੱਥੇ ਜਾ ਕੇ ਇਹਦੀ ਡੈਥ ਹੋ ਗਈ।
ਤਾਂ ਫਿਰ ਉਹ ਸੋਚਦੇ ਆ ਕੌਣ ਹੋ ਸਕਦਾ ਜਿਹੜਾ ਸਾਡੀ ਬੇਟੀ ਨਾਲ ਇਦਾਂ ਕਰ ਸਕਦਾ, ਉਹ ਤਾਂ ਇੱਥੇ ਕਿਸੇ ਨੂੰ ਜਾਣਦੇ ਤੱਕ ਵੀ ਨਹੀਂ। ਤਾਂ ਫਿਰ ਸ਼ੱਕ ਦੀ ਸੂਈ ਸਿੱਧੀ ਜਿਹੜੀ ਉਹ ਜੌਲੀ ਤੇ ਜਾਂਦੀ ਹੈ, ਜਿਹੜਾ ਉਹਦਾ ਪਤੀ ਹੁੰਦਾ ਰੁਚਿਕਾ ਦਾ, ਕਿਉਂਕਿ ਪੁਲਿਸ ਵੀ ਸੋਚਦੀ ਹੈ ਇਸ ਤੋਂ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ। ਤਾਂ ਫਿਰ ਜੌਲੀ ਦੇ ਘਰ ਦੇ ਤਾਂ ਇਹ ਗੱਲ ਮੰਨਣ ਨੂੰ ਤਿਆਰ ਵੀ ਨਹੀਂ ਹੁੰਦੇ, ਪਰ ਫਿਰ ਜਿਹੜੀ ਮਾਊਂਟ ਆਬੂ ਪੁਲਿਸ ਆ ਉਹ ਜੌਲੀ ਨੂੰ ਗ੍ਰਿਫਤਾਰ ਕਰਦੀ ਹੈ। ਜੌਲੀ ਨੂੰ ਗ੍ਰਿਫਤਾਰ ਕਰਕੇ ਲਿਆਇਆ ਜਾਂਦਾ। ਜੌਲੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜੌਲੀ ਸਾਫ਼ ਇਨਕਾਰ ਕਰ ਦਿੰਦਾ। ਉਹ ਉਹੀ ਸਟੋਰੀ ਦੱਸਦਾ ਜਿਹੜੀ ਪਹਿਲਾਂ ਉਹਨੇ ਡਾਕਟਰਾਂ ਨੂੰ ਦੱਸੀ ਹੁੰਦੀ ਹੈ ਕਿ ਇਹਦੇ ਪੇਟ 'ਚ ਦਰਦ ਹੋਇਆ ਸੀ, ਵੋਮਿਟ ਹੋਈ ਸੀ ਤੇ ਮੈਂ ਇਹਨੂੰ ਇੱਥੇ ਲੈ ਕੇ ਆ ਗਿਆ, ਵੀ ਮੈਨੂੰ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਪਤਾ। ਤਾਂ ਪੁਲਿਸ ਫਿਰ ਥੋੜ੍ਹੀ ਸਖਤੀ ਵਰਤਦੀ ਆ, ਆਪਣੇ ਤਰੀਕੇ ਨਾਲ ਪੁੱਛਦੀ ਆ ਤੇ ਥੋੜ੍ਹਾ ਬਹੁਤਾ ਸਖਤ ਹੁੰਦੀ ਆ ਪੁਲਿਸ ਉਹਦੇ ਨਾਲ ਜਦੋਂ, ਤਾਂ ਫਿਰ ਉਹ ਸਾਰੀ ਜਿਹੜੀ ਸੱਚਾਈ ਆ ਉਹ ਦੱਸਦਾ। ਤੁਹਾਨੂੰ ਪਤਾ ਹੀ ਹੈ ਕਿ ਪੁਲਿਸ ਕਿਹੜੇ ਹਿਸਾਬ ਨਾਲ ਫਿਰ ਪੁੱਛਗਿੱਛ ਕਰਦੀ ਹੈ ਜਦੋਂ ਕੋਈ ਬੰਦਾ ਨਾ ਮੰਨੇ, ਤਾਂ ਫਿਰ ਉਹ ਸੱਚਾਈ ਬਿਆਨ ਕਰ ਦਿੰਦਾ ਸਾਰੀ। ਉਹ ਦੱਸਦਾ ਕਿ ਮੈਂ ਆਪਣੀ ਪਤਨੀ ਨੂੰ, ਉਹ ਪਹਿਲਾਂ ਤਰੀਕਾ ਦੱਸਦਾ ਕਿ ਮੈਂ ਆਪਣੀ ਪਤਨੀ ਦੇ ਪਹਿਲਾਂ ਮੂੰਹ ਦੇ ਵਿੱਚ ਪੱਤੇ ਪਾਏ, ਪਹਿਲਾਂ ਉਹਦੇ ਪੇਟ ਦੇ ਵਿੱਚ ਧੱਕੇ ਨਾਲ, ਫਿਰ ਉਸਦੇ ਮੂੰਹ ਦੇ ਵਿੱਚ ਠੂਸੇ ਪੂਰੇ। ਜਦੋਂ ਮੈਨੂੰ ਲੱਗਿਆ ਕਿ ਇਹ ਮਰ ਗਈ ਜਾਂ ਇਹ ਬੇਹੋਸ਼ ਹੋ ਗਈ, ਤਾਂ ਮੈਂ ਸੋਚਿਆ ਕਿ ਹੁਣ ਇਹਨੂੰ ਹਸਪੀਟਲ ਲੈ ਕੇ ਜਾਵਾਂ। ਤੇ ਫਿਰ ਕਹਿੰਦਾ ਮੈਂ ਫਿਰ ਵੀ ਡਰ ਗਿਆ ਕਿ ਕਿਤੇ ਉੱਥੇ ਜਾ ਕੇ ਇਹਦਾ ਟਰੀਟਮੈਂਟ ਹੋ ਕੇ ਸਹੀ ਨਾ ਹੋ ਜੇ, ਠੀਕ ਨਾ ਹੋ ਜੇ। ਤਾਂ ਉਹ ਕਹਿੰਦਾ ਮੈਂ ਇੱਕ ਛੋਟੀ ਜਿਹੀ ਛਟੀ, ਜਿਹਨੂੰ ਆਪਾਂ ਛੋਟੀ ਜਿਹੀ ਟਾਹਣੀ ਕਹਿੰਦੇ ਹਾਂ, ਪਤਲੀ ਜਿਹੀ, ਉਹ ਲਿੱਤੀ। ਉਹ ਤੋਂ ਬਾਅਦ ਕਹਿੰਦਾ ਉਹ ਲੈ ਕੇ ਮੈਂ ਇਹਦਾ ਗਰਦਨ, ਉਹਦਾ ਗਲਾ ਦਬਾ ਦਿੱਤਾ ਤਾਂ ਕਿ ਕੋਈ ਨਿਸ਼ਾਨ ਨਾ ਪਵੇ ਇਸ ਦੀ ਮੌਤ ਤੋਂ ਬਾਅਦ ਵੀ ਉਸਦੇ ਗਲੇ ਦੇ ਉੱਤੇ ਕੋਈ ਨਿਸ਼ਾਨ ਨਾ ਪਵੇ। ਜੇ ਕੋਈ ਥੋੜ੍ਹੀ ਬਹੁਤੀ ਕਸਰ ਆ, ਉਹ ਸੋਚਦਾ ਕਿ ਟਾਹਣੀ ਨਾਲ ਦੱਬ ਕੇ ਜਦੋਂ ਇਹਦਾ ਮੈਂ ਗਲ ਘੋਟੂੰਗਾ ਤਾਂ ਇਹ ਮਰ ਜੂਗੀ, ਤਾਂ ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿੰਦੀ ਉਹ ਵੀ ਪੂਰੀ ਹੋ ਜੂਗੀ। ਤਾਂ ਉਹ ਇਸੇ ਤਰ੍ਹਾਂ ਕਰਦਾ, ਉਹ ਟਾਹਣੀ ਨਾਲ ਫਿਰ ਉਹਦਾ ਗਲਾ ਦੱਬ ਦਿੰਦਾ। ਉਸ ਤੋਂ ਬਾਅਦ ਉਹ ਆਪੇ ਹੀ ਡਰਾਮਾ ਕਰਦਾ ਤੇ ਫਟਾਫਟ ਚੱਕ ਕੇ ਹਸਪੀਟਲ ਲੈ ਕੇ ਜਾਂਦਾ। ਹਸਪੀਟਲ ਦੇ ਵਿੱਚ ਵੀ ਡਾਕਟਰ ਸੋਚਦੇ ਤੱਕ ਨਹੀਂ ਕਿ ਇੱਦਾਂ ਹੋ ਸਕਦਾ, ਕਦੇ ਦਿਮਾਗ 'ਚ ਵੀ ਨਹੀਂ ਆ ਸਕਦਾ ਕਿਸੇ ਦੇ। ਤਾਂ ਡਾਕਟਰ ਟਰੀਟਮੈਂਟ ਕਰਦੇ ਆ, ਥੋੜ੍ਹੇ ਟਾਈਮ ਬਾਅਦ ਹੀ ਉਹਦੀ ਡੈਥ ਹੋ ਜਾਂਦੀ ਹੈ। ਤਾਂ ਫਿਰ ਇੱਦਾਂ ਉਹ ਫਸਦਾ। ਫਿਰ ਜਿਹੜੀ ਉਹ ਤੋਂ ਕਾਰਨ ਪੁੱਛਿਆ ਜਾਂਦਾ ਕਿ ਤੈਨੇ ਮਾਰਿਆ ਕਿਉਂ, ਤਾਂ ਜਿਹੜਾ ਉਹ ਆ ਜੌਲੀ ਆ, ਉਹ ਤਾਂ ਨਹੀਂ ਮੰਨਦਾ ਘਰਦਿਆਂ ਕੋਲ ਕਿ ਮੈਂ ਕਿਉਂ ਮਾਰਿਆ। ਤਾਂ ਪੁਲਿਸ ਫਿਰ ਘਰਦਿਆਂ ਨੂੰ ਦੱਸਦੀ ਆ ਕਿ ਜਿਹੜਾ ਜੌਲੀ ਆ ਇਹਦੀ ਕਿਸੇ ਹੋਰ ਨਾਲ ਗੱਲਬਾਤ ਸੀ ਪਹਿਲਾਂ, ਕਿਸੇ ਹੋਰ ਨਾਲ ਅਫੇਅਰ ਸੀ ਵਿਆਹ ਤੋਂ ਪਹਿਲਾਂ, ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਘਰਦਿਆਂ ਨੇ ਇਹਦਾ ਵਿਆਹ ਇਹਦੇ ਨਾਲ, ਜਿਹੜੀ ਰੁਚਿਕਾ, ਉਹਦੇ ਨਾਲ ਕਰ ਦਿੱਤਾ। ਇਹ ਕਿਸੇ ਨੂੰ ਦੱਸ ਵੀ ਨਹੀਂ ਸਕਿਆ ਕਿ ਮੈਂ ਵਿਆਹ ਕਰਾ, ਤੇ ਹੁਣ ਉਹ ਚਾਹੁੰਦਾ ਸੀ ਕਿ ਮੈਂ ਉਸੇ ਕੁੜੀ ਨਾਲ ਦੁਬਾਰਾ ਰਹਾਂ, ਤਾਂ ਕਰਕੇ ਉਹਨੇ ਰੁਚਿਕਾ ਨੂੰ ਆਪਣੇ ਰਸਤੇ ਚੋਂ ਹਟਾਇਆ, ਰੁਚਿਕਾ ਨੂੰ ਮਾਰਿਆ। ਹੈਰਾਨ ਕਰਨ ਵਾਲੀ ਗੱਲ ਆ ਕਿ ਜੇ ਕੋਈ ਬੰਦਾ ਜਿਹਨੂੰ ਲੱਗਦਾ ਕਿ ਮੈਂ ਨਹੀਂ ਵਿਆਹ ਕਰਾਉਣਾ, ਕਿਸੇ ਨੂੰ ਹੋਰ ਨੂੰ ਪਸੰਦ ਕਰਦਾ, ਤਾਂ ਉਹ ਪਹਿਲਾਂ ਦੱਸ ਦੇਵੇ, ਹੈ ਨਾ, ਉਹਨੂੰ ਦੱਸ ਦਿੰਦਾ, ਆਪਣੇ ਘਰਦਿਆਂ ਨੂੰ ਦੱਸ ਦਿੰਦਾ, ਸ਼ਾਇਦ ਅੱਜ ਰੁਚਿਕਾ ਜਿਉਂਦੀ ਹੁੰਦੀ। ਪਰ ਨਹੀਂ, ਲੋਕ ਬਹੁਤ ਦਿਮਾਗ ਪਤਾ ਨਹੀਂ ਕਿਵੇਂ ਚਲਾਉਂਦੇ ਨੇ, ਹੈ ਨਾ, ਕਿਸੇ ਨੂੰ ਮਾਰਨ ਲੱਗੇ ਤਾਂ ਬਹੁਤਾ ਟਾਈਮ ਲਾਉਂਦੇ ਹੀ ਨਹੀਂ।
ਇਹ ਬਹੁਤ ਸਾਰੀਆਂ ਕਹਾਣੀਆਂ ਨੇ, ਬਹੁਤ ਸਾਰੇ ਕਾਰਨ ਨੇ ਜਿਹੜੇ ਸੁਣ ਕੇ ਆਪਾਂ ਹੈਰਾਨ ਵੀ ਰਹਿ ਜਾਂਦੇ ਹਾਂ। ਹੁਣ ਇਹਦਾ ਤਰੀਕਾ ਕਿੰਨਾ ਭਿਆਨਕ ਸੀਗਾ, ਹੈ ਨਾ, ਕਿਵੇਂ ਉਹਦੀ ਜਾਨ ਨਿਕਲੀ ਹੋਊਗੀ। ਜੇ ਉਹ ਆਪਣੇ ਘਰ 'ਚ ਆ ਕੇ ਗੱਲ ਕਰ ਲੈਂਦਾ ਜਾਂ ਉਹਨੂੰ ਪਹਿਲਾਂ ਦੱਸ ਦਿੰਦਾ ਘਰੇ ਜਾਂ ਤਲਾਕ ਦੇ ਦਿੰਦਾ, ਕੁਝ ਵੀ ਕਰ ਸਕਦਾ ਸੀ ਉਹ, ਪਰ ਮਾਰਨਾ ਹੀ ਇੱਕ ਜਿਹੜਾ ਉਹ ਫੈਸਲਾ ਵਧੀਆ ਨਹੀਂ ਸੀ, ਇੱਕ ਤਰੀਕਾ ਵਧੀਆ ਨਹੀਂ ਸੀ। ਇੱਦਾਂ ਦੇ ਬਹੁਤ ਸਾਰੇ ਲੋਕ ਨੇ। ਤੇ ਇਹ ਸੀ ਅੱਜ ਦੀ ਕਹਾਣੀ। ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।